ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨੈ, ਪ੍ਰਤੱਖ ਗੁਰੂ ਨਿਸਤਾਰੇ।
ਜਿੱਥੇ ਗੁੰਗਾ ਗਾਉਂਦਾ ਗੀਤਾ, ਪਾ ਲੈ ਉਸ, ਪਾ ਲੈ ਉਸ ਦੇ ਨਾਲ ਪਰੀਤਾਂ, ਤੂੰ ਭਵ ਜਲ ਸਰ ਜੇਗਾ ਬੰਦਿਆ।
ਪੜ੍ਹ ਕੇ ਗੁਰੂ ਨਾਨਕ ਦੀ ਬਾਣੀ ਲੱਖਾਂ ਤਰ ਗਏ, ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ। ਪੜ੍ਹ ਕੇ ਗੁਰੂ ਨਾਨਕ ਦੀ ਬਾਣੀ ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ।
ਇੱਥੇ ਕੌਡੇ ਰਾਕਸ਼ ਵਰਗੇ ਕਰਕੇ ਦਰਸ਼ਨ, ਕਰਕੇ ਦਰਸ਼ਨ ਸੰਤ ਨੇ ਬਣ ਗਏ ਤੇ ਛੱਡਤਾ ਬੁਰਿਆਈ ਨੂੰ।
ਗੁਰੂ ਨਾਨਕ ਦੇ ਦੋ ਸਾਥੀ ਕੀਤੀ ਦੁਨੀਆ, ਕੀਤੀ ਦੁਨੀਆ ਵਿੱਚ ਉਦਾਸੀ, ਤਾਰਿਆ ਕੁੱਲ ਲੁਕਾਈ ਨੂੰ।
ਕੱਚਿਆਂ ਦੇ ਵਿੱਚ ਰੱਬ ਨੂੰ ਲੱਭਦਾ ਇਹ ਮਨ ਇੱਧਰ, ਇਹ ਮਨ ਇੱਧਰ ਉੱਧਰ ਭੱਜਦਾ, ਤੂੰ ਥਿਰ ਕਰ ਜੇਗਾ ਬੰਦਿਆ।
ਪੜ੍ਹ ਕੇ ਗੁਰੂ ਨਾਨਕ ਦੀ ਬਾਣੀ ਲੱਖਾਂ ਤਰ ਗਏ, ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ। ਪੜ੍ਹ ਕੇ ਗੁਰੂ ਨਾਨਕ ਦੀ ਬਾਣੀ ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ।
ਆ ਮੇਰੀ ਮੇਰੀ ਛੱਡ ਦੇ ਹਉਮੈ ਦਾ, ਹਉਮੈ ਦਾ ਵੀ ਕੀੜਾ ਕੱਢ ਦੇ, ਜਿਹਨੇ ਰਾਵਣ ਮਾਰਿਆ ਜੀ।
ਇੱਥੇ ਰਹੇ ਨਾ ਰਾਜੇ ਰਾਣੇ ਜਿਹੜੇ ਬਣਦੇ, ਜਿਹੜੇ ਬਣਦੇ ਬਹੁਤ ਸਿਆਣੇ, ਤੂੰ ਤਾਂ ਕੌਣ ਵਿਚਾਰਿਆ ਜੀ।
ਉਹਦੇ ਹੱਥ ਵਿੱਚ ਸਭ ਦੇ ਡੋਰੇ, ਜਿੱਧਰ ਚਾਹੁੰਦਾ, ਜਿੱਧਰ ਚਾਹੁੰਦਾ ਪਾਉਂਦਾ ਮੋੜ, ਤੂੰ ਮਾਣ ਚ ਖਰ ਜੇਗਾ ਬੰਦਿਆ।
ਪੜ੍ਹ ਕੇ ਗੁਰੂ ਨਾਨਕ ਦੀ ਬਾਣੀ ਲੱਖਾਂ ਤਰ ਗਏ, ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ। ਪੜ੍ਹ ਕੇ ਗੁਰੂ ਨਾਨਕ ਦੀ ਬਾਣੀ ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ।
84 ਲੱਖ ਜੂਨ ਹੈ ਪਾਈ, ਦਿੰਦਾ ਰਿਜ਼ਕ, ਦਿੰਦਾ ਰਿਜ਼ਕ ਉਹ ਸਭਨਾ ਤਾਈਂ, ਔਗਣ ਨਾ ਚਿਤਾਰਦਾ।
ਜਿਹੜਾ ਉਹਦਾ ਬਣ ਕੇ ਰਹਿੰਦਾ ਉਹਦੇ ਸਦਾ, ਉਹਦੇ ਸਦਾ ਸੰਗ ਹੈ ਬਹਿੰਦਾ, ਉਹ ਨਰ ਕਦੇ ਨਾ ਹਾਰਦਾ।
ਜੀਹਤੋਂ ਦੁਨੀਆ ਖੋਹੇ ਟੁਕੜੇ ਉਹਦੇ ਆਪ, ਉਹਦੇ ਆਪ ਉਹ ਸੁਣਦਾ ਦੁੱਖੜੇ, ਤੂੰ ਇਹ ਮਨ ਵਰਜੇਗਾ ਬੰਦਿਆ।
ਪੜ੍ਹ ਕੇ ਗੁਰੂ ਨਾਨਕ ਦੀ ਬਾਣੀ ਲੱਖਾਂ ਤਰ ਗਏ, ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ। ਪੜ੍ਹ ਕੇ ਗੁਰੂ ਨਾਨਕ ਦੀ ਬਾਣੀ ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ।
ਜਿਹਨੇ ਸਾਰਾ ਜਗਤ ਬਣਾਇਆ ਸਭਨਾਂ ਨੂੰ, ਸਭ ਨੂੰ ਧੰਦੇ ਦੇ ਵਿੱਚ ਲਾਇਆ, ਉਹਨੂੰ ਕਦੇ ਭੁਲਾਈਏ ਨਾ।
ਹਰ ਵੇਲੇ ਸ਼ੁਕਰਾਨਾ ਕਰੀਏ, ਬੋਝੇ ਨਾ, ਬੋਝੇ ਨਾ, ਮਾਇਆ ਨਾ ਭਰੀਏ, ਬਹੁਤਾ ਲੋਭ ਕਮਾਈਏ ਨਾ।
ਜੇ ਤੇਰਾ ਮਸਤਕ ਖਿਲਿਆ, ਤੈਨੂੰ ਨਾਮ ਦਾ ਕਿਣਕਾ ਮਿਲਿਆ, ਤੂੰ ਗਲ ਫੜ ਜੇਗਾ ਬੰਦਿਆ।
ਪੜ੍ਹ ਕੇ ਗੁਰੂ ਨਾਨਕ ਦੀ ਬਾਣੀ ਲੱਖਾਂ ਤਰ ਗਏ, ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ। ਪੜ੍ਹ ਕੇ ਗੁਰੂ ਨਾਨਕ ਦੀ ਬਾਣੀ ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ।
ਬਾਣੀ ਜਿਹੜੇ ਗੁਰਸਿੱਖ ਪੜ੍ਹਦੇ, ਬਾਣੀ ਜਿਹੜੇ ਕੰਮਾਂ ਤੋਂ ਵਰਜੇ, ਗੁਰਮੁਖ ਮੂਲ ਨ ਕਰਦੇ ਜੀ।
ਕਰਕੇ ਸ਼ੁਕਰ ਸਬਰ ਨਾ ਖਾਂਦੇ, ਨਾਲੇ ਰੱਬ ਦੇ, ਨਾਲੇ ਰੱਬ ਦੇ ਗੁਣ ਉਹ ਗਾਂਦੇ, ਸੇਵਾ ਸਿਮਰਨ ਕਰਦੇ ਜੀ।
ਰੱਬ ਦਾ ਨਾਮ ਧਿਆ ਕੇ ਦੇਖ ਲੈ ਚੰਗਾ, ਦੇਖ ਲੈ ਚੰਗਾ, ਕਰਮ ਕਮਾ ਕੇ ਤੇਰੇ ਨਾ ਖੜ ਜੇਗਾ ਬੰਦਿਆ।
ਪੜ੍ਹ ਕੇ ਗੁਰੂ ਨਾਨਕ ਦੀ ਬਾਣੀ ਲੱਖਾਂ ਤਰ ਗਏ, ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ। ਪੜ੍ਹ ਕੇ ਗੁਰੂ ਨਾਨਕ ਦੀ ਬਾਣੀ ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ।
ਪਹਿਲਾਂ ਅੰਮ੍ਰਿਤ ਵੇਲਾ ਸਾਂਭੇ, ਜੱਗ ਤੋਂ ਲਈਏ, ਜੱਗ ਤੋਂ ਲਈਏ ਨਾ ਉਲਾਂਭੇ, ਰੱਬ ਦਾ ਨਾਮ ਧਿਆਈਏ ਜੀ।
ਲਿਖਦਾ ਤਰਸੇਮ ਲਿਖਾਰੀ ਕਿਰਪਾ ਸੱਚੇ, ਕਿਰਪਾ ਸੱਚੇ ਰੱਬ ਨੇ ਧਾਰੀ, ਕਵਿਤਾ ਰੋਜ਼ ਬਣਾਈਏ ਜੀ।
ਰਹੀਏ ਸਦਾ ਹੀ ਰੱਬ ਤੋਂ ਡਰ ਕੇ, ਰੱਖ ਲੈ ਮਨ, ਰੱਖ ਲੈ ਮਨ ਸੱਚਾ ਜਿਹਾ ਕਰਕੇ, ਫੇਰ ਤੂੰ ਤਰ ਜੇਗਾ ਬੰਦਿਆ।
ਪੜ੍ਹ ਕੇ ਗੁਰੂ ਨਾਨਕ ਦੀ ਬਾਣੀ ਲੱਖਾਂ ਤਰ ਗਏ, ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ। ਪੜ੍ਹ ਕੇ ਗੁਰੂ ਨਾਨਕ ਦੀ ਬਾਣੀ ਲੱਖਾਂ ਤਰ ਗਏ ਜੀਵ ਪ੍ਰਾਣੀ, ਤੂੰ ਵੀ ਤਰ ਜੇਗਾ ਬੰਦਿਆ।